ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਸਭੇ ਕੰਤ ਮਹੇਲੀਆਂ ਸਗਲੀਆਂ ਕਰੈ ਸ਼ਿੰਗਾਰ, ਗਣਤ ਗਣਾਵਣ ਆਈਆਂ ਸੂਹਾ ਵੇਸ ਵਿਕਾਰ। ਪਾਖੰਡ ਪ੍ਰੇਮ ਨ ਪਾਈਐ ਖੋਟਾ ਪਾਜ ਖੁਆਰ। ਹਰ ਜੀਉ ਇਉ ਪਿਰ ਰਾਵੈ ਨਾਰ, ਤੁਧ ਭਾਵਨ ਸੁਹਾਗਣੀ ਆਪਣੀ ਕਿਰਪਾ ਲੈ ਸਵਾਰ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ, ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਆਪ ਜੀ ਨੇ ਸ਼ਬਦ ਦਾ ਪਾਠ ਸੁਣਿਆ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਰਵੰਜਾ ਅੰਗ ਤੇ ਆਰੰਭ ਹੁੰਦਾ ਹੈ, ਅੱਠਾਂ ਪਦਿਆਂ ਵਾਲਾ ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ। ਸੋ ਇਹ ਚੁਰੰਜਾ ਅੰਗ ਤੇ ਮਹੱਲਾ ਪਹਿਲਾ ਸਿਰਲੇਖ ਦੇ ਨਾਲ ਇਹ ਪਹਿਲਾ ਪਦਾ ਤੇ ਨਾਲ ਰਹਾਉ ਦੀ ਪੰਕਤੀ ਹੈ। ਇਸ ਦੀ ਵਿਚਾਰ ਸਾਂਝੀ ਕਰੀਏ। ਆਓ ਇਸ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਬਾਣੀ ਦਾ ਜੋ ਸਮੁੱਚਾ ਭਾਵ ਹੈ ਉਹ ਇਹ ਹੈ ਕਿ ਵਾਹਿਗੁਰੂ ਗਿਣਤੀਆਂ ਮਿਣਤੀਆਂ ਤੋਂ ਬਾਹਰ ਹੈ। ਕਹਿਣ ਦਾ ਭਾਵ ਦਿਖਾਵੇ ਤੋਂ ਬਾਹਰ ਹੈ। ਜੇ ਉਸ ਦੀ ਪ੍ਰਾਪਤੀ ਕਰਨੀ ਹੈ ਤੇ ਦਿਖਾਵਾ ਕਰਕੇ ਨਹੀਂ, ਅੰਤਰ ਮਨ ਭਾਵਨਾ ਦੇ ਨਾਲ ਸੰਬੰਧਿਤ ਹੈ। ਇੱਕ ਮਨ ਇੱਕ ਚਿੱਤ ਕਰਕੇ ਉਸ ਨਾਲ ਜੁੜੀਦਾ ਹੈ, ਫਿਰ ਕੁਝ ਪ੍ਰਾਪਤ ਕਰਦਾ ਹੈ। ਤੇ ਇਸ ਸ਼ਬਦ ਦੇ ਵਿੱਚ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਦੁਨਿਆਵੀ ਤੌਰ ਤੇ ਇਸਤਰੀ ਪੁਰਸ਼ ਦੀ ਉਦਾਹਰਨ ਦਿੰਦਿਆਂ ਹੋਇਆਂ ਇਹ ਅਲੰਕਾਰ ਲੈ ਕੇ ਦੱਸਿਆ ਹੈ। ਤੇ ਜਿਸ ਤਰ੍ਹਾਂ ਇਸਤਰੀ ਬਾਹਰੋਂ ਤਾਂ ਸ਼ਿੰਗਾਰ ਕਰਦੀ ਹੈ ਹਰ ਤਰ੍ਹਾਂ ਦਾ, ਤੇ ਆਪਣੇ ਪਤੀ ਦੇ ਵਿਸ਼ਵਾਸ ਦੇ ਵਿੱਚ ਨਹੀਂ ਹੈ। ਸੋ ਇਸੇ ਤਰ੍ਹਾਂ ਧਾਰਮਿਕ ਜਗਤ ਦੇ ਅੰਦਰ ਤੇ ਜਿਹੜਾ ਇਨਸਾਨ ਦਿਖਾਵੇ ਦੇ ਕਰਮ ਧਰਮ ਕਰਦਾ ਹੈ ਪਰ ਅੰਦਰੋਂ ਪਰਮੇਸ਼ਰ ਤੋਂ ਬਹੁਤ ਦੂਰ ਤੇ ਟੁੱਟਿਆ ਹੋਇਆ ਹੈ, ਤੇ ਉਸ ਦੀ ਤੁਲਨਾ ਕਰੀਏ। ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਬਚਨ ਕਰਦੇ ਨੇ, ਮਹੱਲਾ ਪਹਿਲਾ, ਸਭੇ ਕੰਤ ਮਹੇਲੀਆਂ ਸਗਲੀਆਂ ਕਰੈ ਸ਼ਿੰਗਾਰ। ਭਾਵ ਸਾਰੀਆਂ ਜੀਵ ਇਸਤਰੀਆਂ ਪਰਮਾਤਮਾ ਦੀਆਂ ਹਨ ਤੇ ਸਾਰੀਆਂ ਹੀ ਸ਼ਿੰਗਾਰ ਕਰਦੀਆਂ ਨੇ, ਭਾਵ ਕਰਮ ਧਰਮ ਕਰਦੀਆਂ ਨੇ, ਦਿਖਾਵਾ ਕਰਦੀਆਂ ਨੇ। ਜਿਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਲੋਕ ਤੇ ਕੋਈ ਪਾਠ ਪੂਜਾ ਕਰਦਾ ਹੈ, ਕੋਈ ਸੇਵਾ ਕਰਦਾ ਹੈ, ਕੋਈ ਦਾਨ ਪੁੰਨ ਕਰਦਾ ਹੈ, ਕੋਈ ਅਸੀਂ ਵੇਖਦੇ ਹਾਂ ਉਹ ਮਾਲਾ ਫੇਰੀ ਜਾਂਦਾ ਹੈ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਕਰਮ ਜਿਹੜੇ ਨੇ ਅਸੀਂ ਵੇਖਦੇ ਹਾਂ ਲੋਕਾਂ ਨੂੰ ਕਰਦਿਆਂ ਹੋਇਆਂ, ਲੇਕਿਨ ਕੀ ਇਹ ਸਾਰਾ ਕੁਝ ਉਹ ਅੰਦਰੋਂ ਵੀ ਇਹ ਕਰਦੇ ਨੇ, ਆਪਣੀ ਧਰਮ ਦੀ ਕਿਰਤ ਨਾਲ ਕਰਦੇ ਨੇ ਜਾਂ ਨਹੀਂ ਕਰਦੇ, ਉਸ ਤੇ ਡਿਪੈਂਡ ਹੁੰਦਾ ਹੈ। ਸੋ ਇਨਸਾਨ ਜੋ ਮਰਜ਼ੀ ਕਰਦਾ ਰਵੇ, ਜਿਸ ਤਰ੍ਹਾਂ ਦਾ ਮਰਜ਼ੀ ਇਨਸਾਨ ਦਿਖਾਵਾ ਕਰਦਾ ਰਵੇ, ਜੋ ਮਰਜ਼ੀ ਬਣਾਉਂਦਾ ਰਵੇ, ਲੇਕਿਨ ਜਿਸ ਵਕਤ ਉਹ ਅੰਦਰੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ ਤੇ ਫਿਰ ਉਹ ਗੱਲ ਬਣਦੀ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜੇ ਕਰਮ ਧਰਮ ਹੈ ਇਹ ਸ਼ਿੰਗਾਰ ਨੇ ਧਰਮ ਦੇ, ਪਰ ਕੱਲਾ ਸ਼ਿੰਗਾਰ ਹੀ ਕਰੀ ਜਾਈਏ ਤੇ ਅੰਦਰ ਕੋਈ ਕਰਤੂਤ ਨਾ ਹੋਵੇ ਫਿਰ ਕੀ ਬਣੇਗਾ? ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਗਣਤ ਗਣਾਵਣ ਆਈਆਂ ਸੂਹਾ ਵੇਸ ਵਿਕਾਰ। ਅਸੀਂ ਵੇਖਦੇ ਹਾਂ ਜਿਹੜਾ ਲਾਲ ਰੰਗ ਹੈ, ਸੂਹਾ ਰੰਗ ਹੈ, ਉਹ ਸੁਹਾਗ ਦਾ ਰੰਗ ਆਮ ਕਰਕੇ ਹੁੰਦਾ ਹੈ। ਤੇ ਜੇਕਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅੰਦਰ ਨਹੀਂ ਪ੍ਰੀਤ, ਤੇ ਫਿਰ ਸੂਹਾ ਰੰਗ ਵੀ ਕਿਸ ਕੰਮ ਦਾ? ਇਸ ਲਈ ਸਤਿਗੁਰੂ ਪਾਤਸ਼ਾਹ ਇੱਥੇ ਇਸ ਨੂੰ ਵੀ ਰੱਦ ਕਰਦੇ ਨੇ। ਕਹਿੰਦੇ ਸਿਰਫ ਜਿਹੜਾ ਸ਼ਿੰਗਾਰ ਆ ਉਹ ਗਿਣਤੀ ਮਿਣਤੀ ਦਾ ਕਰਦੇ ਨੇ ਲੋਕ, ਭਾਵ ਕਰਮ ਧਰਮ ਦਿਖਾਵੇ ਦਾ ਕਰਦੇ ਨੇ। ਤੇ ਉਹ ਜਿਹੜਾ ਦਿਖਾਵੇ ਦਾ ਹੈ ਭਾਵੇਂ ਜਿੰਨਾ ਮਰਜ਼ੀ ਗੂੜਾ ਹੋਵੇ, ਦਿੱਖ ਦੇ ਵਿੱਚ ਚੰਗਾ ਹੋਵੇ, ਪਰ ਉਹ ਜਿਹੜਾ ਹੈਗਾ ਬੜਾ ਮਾੜਾ ਮੰਨਿਆ ਜਾਏਗਾ। ਤੇ ਭਾਵ ਕਰਮਾਂ ਧਰਮਾਂ ਦਾ ਜਿਹੜਾ ਦਿਖਾਵਾ ਹੈ ਉਹ ਭਾਵੇਂ ਕਿੰਨੇ ਚੰਗੇ ਕਰਮ ਹੋਣ, ਰੱਬ ਦੀ ਨਜ਼ਰ ਦੇ ਵਿੱਚ ਜਿਹੜਾ ਦਿਖਾਵਾ ਹੈ, ਜਿਹੜਾ ਅੰਦਰੋਂ ਹੋਰ ਤੇ ਬਾਹਰੋਂ ਹੋਰ, ਤੇ ਉਹਨੂੰ ਮਾੜਾ ਹੀ ਗਿਣਿਆ ਜਾਵੇਗਾ, ਦੁਨੀਆ ਭਾਵੇਂ ਉਹਨੂੰ ਚੰਗਾ ਕਵੇ।
ਇਸ ਲਈ ਗਣਤ ਗਣਾਵਣ ਆਈਆਂ ਸੂਹਾ ਵੇਸ ਵਿਕਾਰ, ਪਾਖੰਡ ਪ੍ਰੇਮ ਨਾ ਪਾਈਐ ਖੋਟਾ ਪਾਜ ਖੁਆਰ। ਤੇ ਜਿਹੜਾ ਕਹਿੰਦੇ ਜਿਸ ਤਰ੍ਹਾਂ ਸਾਨੂੰ ਲਾਲ ਕਹਿੰਦੇ ਮਾਇਆ ਦੇ ਰੰਗ ਨੂੰ, ਸੂਹਾ ਜਾਂ ਕੁਸੁੰਬੀ ਰੰਗ ਵੀ ਗੁਰਬਾਣੀ ਦੇ ਵਿੱਚ ਆਖਿਆ ਹੈ, ਨਾਮ ਰੰਗ ਨੂੰ ਮਜੀਠ ਦਾ ਰੰਗ ਆਖਿਆ ਹੈ। ਸੋ ਉਹਨਾਂ ਦਾ ਜਿਹੜਾ ਖੋਟਾ ਦਿਖਾਵਾ ਹੈ, ਖੁਆਰ ਕਰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਖੋਟਾ ਪਾਜ ਖੁਆਰ, ਤੇ ਅਸਲ ਦੇ ਵਿੱਚ ਕਰਨਾ ਕੀ ਹੈ? ਹਰ ਜੀਉ ਇਉਂ ਪਿਰ ਰਾਵੈ ਨਾਰ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਜੀਵ ਇਸਤਰੀ ਨੂੰ ਇਸ ਤਰ੍ਹਾਂ ਸੁੱਖ ਦਿੰਦਾ ਹੈ, ਇਸ ਤਰ੍ਹਾਂ ਉਹਦੇ ਮਨ ਵਿੱਚ ਵਸਦਾ ਹੈ, ਇਸ ਤਰ੍ਹਾਂ ਜੀਵ ਇਸਤਰੀ, ਇਸ ਤਰ੍ਹਾਂ ਇਨਸਾਨ ਪਰਮਾਤਮਾ ਦੇ ਮਿਲਾਪ ਦਾ ਸੁੱਖ ਇਸ ਤਰੀਕੇ ਨਾਲ ਭੋਗ ਸਕਦਾ ਹੈ। ਕਿਹੜੇ ਨਾਲ? ਤੁਧ ਭਾਵਨ ਸੁਹਾਗਣੀ ਆਪਣੀ ਕਿਰਪਾ ਲਹਿ ਸਵਾਰ। ਰਹਾਉ ਦੀ ਪੰਕਤੀ ਹੈ ਕਿ ਵਾਹਿਗੁਰੂ ਜੀ ਤੈਨੂੰ ਉਹੀ ਭਾਉਂਦੀਆਂ ਨੇ ਜੀਵ ਇਸਤਰੀਆਂ, ਉਹਨਾਂ ਨੂੰ ਸੁਹਾਗਣ ਕਿਹਾ ਜਾ ਸਕਦਾ ਹੈ ਜੋ ਤੈਨੂੰ ਪਿਆਰ ਕਰਦੀਆਂ ਨੇ, ਜੋ ਤੇਰੇ ਹੁਕਮ ਵਿੱਚ ਚੱਲਦੀਆਂ ਨੇ, ਜਿਹੜੇ ਜਿਨ੍ਹਾਂ ਤੇ ਤੂੰ ਕਿਰਪਾ ਕਰਦਾ ਹੈ ਨਾ ਵਾਹਿਗੁਰੂ ਜੀਓ, ਜਿਨ੍ਹਾਂ ਤੇ ਤੂੰ ਆਪਣੀ ਮਿਹਰ ਕਰਦਾ ਹੈ ਨਾ, ਉਹਨਾਂ ਦਾ ਜੀਵਨ ਸਵਾਰ ਲੈਂਦਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਨੰਦ ਸਾਹਿਬ ਦੇ ਵਿੱਚ ਬਚਨ ਨੇ ਦੋ ਤਰ੍ਹਾਂ ਤੇ ਜਿਹੜੇ ਗੁਰੂ ਪਾਤਸ਼ਾਹ ਕਹਿੰਦੇ ਨੇ, ਇੱਕ ਤਾਂ ਹੈ ਜੀਉ ਮੈਲੇ ਬਾਹਰੋਂ ਨਿਰਮਲ, ਤੇ ਜਿਨ੍ਹਾਂ ਦਾ ਅੰਦਰ ਮੈਲ ਨਾਲ ਭਰਿਆ ਹੈ, ਬਾਹਰੋਂ ਭਾਵੇਂ ਕਿੰਨੇ ਚੰਗਾ ਦਿਖਾਵਾ ਹੋਵੇ, ਤੇ ਉਹਨਾਂ ਨੂੰ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਨੂੰ ਖੁਆਰ ਹੋਣਾ ਕਹਿੰਦੇ ਨੇ। ਜੀਉ ਤਾਂ ਮੈਲੇ ਬਾਹਰੋਂ ਨਿਰਮਲ, ਤੇ ਦੂਸਰੇ ਪਾਸੇ ਜੀਉ ਨਿਰਮਲ ਬਾਹਰੋਂ ਨਿਰਮਲ। ਸਫਲ ਉਹ ਨੇ ਜਿਹੜੇ ਸਤਿਗੁਰ ਤੇ ਕਰਨੀ ਕਮਾਣੀ, ਕੂੜ ਉਹਨਾਂ ਦੇ ਨੇੜੇ ਨਹੀਂ ਪਹੁੰਚਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਤੇ ਇਸ ਜਿਹੜਾ ਇਹ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਇਸ ਦੇ ਮਹੱਲਾ ਪਹਿਲਾ ਦੇ ਸਿਰਲੇਖ ਹੇਠ ਇਹਦੇ ਅੱਠ ਪਦੇ ਨੇ। ਪਹਿਲਾ ਪਦਾ ਤੇ ਰਹਾਉ ਦੀ ਪੰਕਤੀ ਸਾਂਝੀ ਕੀਤੀ ਹੈ, ਅਗਲੀ ਅਗਲੀ ਵਿਚਾਰ ਵਿੱਚ ਸਾਂਝੀ ਕਰਾਂਗੇ ਜੀ। ਸੋ ਇੰਨੇ ਅੱਖਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।